ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਪਹੁੰਚ ਗਏ ਬਾਬੇ ਆਪਾਂ ਉੱਪਰ ਕਬੂਤਰਾਂ ਕੋਲੇ, ਤੇ ਕਬੂਤਰ ਬੈਠੇ ਆ ਤੇ ਲਾਈਟ ਲਾਈ ਸੀ ਬਾਬਿਓ ਇਹ ਕੱਲ ਰਾਤ। ਤੇ ਜਿਹੜਾ ਆਪਾਂ ਨੇ ਪਾਣੀ ਪਾਇਆ ਸੀ ਦਵਾਈ ਵਾਲਾ, ਉਹ ਮਲੱਪ ਕੱਢੇ ਆ ਕਬੂਤਰਾਂ ਨੇ, ਤੇ ਆਪਾਂ ਦਿਖਾਵਾਂਗੇ। ਇਹ ਲੱਗ ਗਿਆ ਬੋਰਡ ਬਾਬਿਓ, ਠੀਕ ਹੈ ਜੀ। ਤੇ ਹੁਣ ਤਾਰਾਂ ਹੋਲਡਰ ਲਾ ਦਿੰਦੇ ਆ ਇਕੱਲੇ ਇਕੱਲੇ ਖੁੱਡੇ 'ਚ, ਦੋਨਾਂ ਖੁੱਡਿਆਂ 'ਚ, ਤੇ ਕਰਦੇ ਆ ਫਿਟਿੰਗ ਬਾਬੇ। ਇਹ ਪਿਆ ਸਮਾਨ ਆਪਣਾ ਹਥਿਆਰ, ਤੇ ਲਾਉਂਦੇ ਆ ਤਾਰਾਂ ਤੇ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ। ਆਹ ਦੇਖੋ ਬਾਈ, ਜਿਹੜੀ ਆਪਾਂ ਨੇ ਦਵਾਈ ਪਾਈ ਸੀ ਨੀਲ ਜੈਨ ਅਤੇ ਹਾਈਟੈਕ ਚੱਕਰੇ 'ਚ ਪਾਈ ਤੀ। ਆਹ ਦੇਖੋ ਬਾਈ, ਮਲੱਪ ਕੱਢੇ ਵੀ। ਇੱਕ ਇਹ ਪਿਆ, ਇਹ ਦੇਖੋ ਸਾਰੇ ਕਬੂਤਰਾਂ ਨੇ ਬਾਈ ਕੱਢਤੇ ਮਲੱਪ। ਆਹ ਦੇਖੋ ਬਰੀਕ ਬਰੀਕ, ਠੀਕ ਹੈ ਜੀ। ਇੱਧਰ ਆਹ ਦੇਖੋ ਸਾਰੇ ਕਬੂਤਰਾਂ ਨੇ ਕੱਢਤੇ ਬਾਈ ਤਕਰੀਬਨ। ਬਾਕੀ ਖੁੱਡੇ 'ਚ ਲਵਾਈਆਂ ਲਾਈਟਾਂ, ਆਹ ਦੇਖੋ ਇਹ ਕੱਢੇ ਵੇ, ਠੀਕ ਹੈ ਜੀ। ਆਹ ਦੇਖੋ ਸਾਰੇ ਕਬੂਤਰਾਂ ਨੇ ਕੱਢਤੇ। ਬਾਕੀ ਇਹ ਫੱਟੀਆਂ ਦੇ ਦੇਖੋ, ਆਹ ਦੇਖੋ ਛੋਟੇ ਛੋਟੇ ਅੰਡੇ ਜੇ ਵੀ ਕੱਢਤੇ ਬਾਬੇ, ਐਨ ਕਬੂਤਰ ਤੰਦਰੁਸਤ ਹੋ ਜੂਗੇ। ਅੱਧੇ ਤਾਂ ਮਲੱਪਾਂ ਕਰਕੇ ਇਕੱਠੇ ਜਿਹੇ ਹੋ ਕੇ ਬਹਿੰਦੇ ਤੇ। ਆ ਦੇਖੋ ਹੁਣ ਕਬੂਤਰ ਸਾਰੇ ਆਪਣੇ ਐਨ ਓਕੇ ਬੈਠੇ ਆ। ਬਾਕੀ ਇਹ ਲਾਈਟ ਲਾਤੀ, ਹੋਲਡਰ ਹੋਲਡਰ ਲਵਾਇਆ, ਹੁਣ ਕਰਾਂਗੇ ਬੱਲਬ ਲਾਵਾਂਗੇ ਦੋਨੋਂ ਖੁੱਡਿਆਂ 'ਚ, ਬਾਕੀ ਓਕੇ ਹੈ। ਤੇ ਇੱਧਰ ਆਪਾਂ ਨੇ ਕਰਤੇ ਆ ਬੋਰਡ, ਆਹ ਬੋਰਡ ਦੇ ਤੇ ਆਪਾਂ ਨੇ ਜੇ ਬਾਹਰ ਲਾਣੀ ਹੋਏ ਕਰੂਗੀ ਬਾਹਰ ਲੱਗ ਜੂਗੀ ਲਾਈਟ, ਤੇ ਅੰਦਰ ਇੱਧਰ ਦੋਹੇ ਖੁੱਡਿਆਂ 'ਚ ਇੱਕ ਇੱਕ ਬੱਲਬ ਲਾ ਦਾਂਗੇ ਤੇ ਖੁੱਡੇ ਐਨ ਗਰਮ ਗਰਮ ਰਹੇ ਕਰੂੰਗੇ। ਇੱਥੇ ਲਾ ਦਾਂਗੇ ਬੱਲਬ ਗੱਬੇ ਦੇਖ ਕੇ ਕਿੱਥੇ ਇੱਥੇ ਲੋਟ ਆਇਆ। ਤੇ ਬਾਕੀ ਬੱਬੇ ਪਾਣੀ ਬਚ ਗਿਆ ਦਵਾਈ ਵਾਲਾ, ਇਹੀ ਕੱਲ੍ਹ ਨੂੰ ਫੇਰ ਪਿਲਾ ਦਾਂਗੇ ਇਹਨਾਂ ਨੂੰ। ਇੱਕ ਵਾਰ ਇੱਧਰ ਰੱਖ ਦਾਂਦੇ ਆ, ਜਿਹਨੇ ਪੀਣਾ ਹੋਊਗਾ ਪੀ ਲੂੰਗੇ। ਤੇ ਕਬੂਤਰ ਆਪਣੇ ਐਨ ਓਕੇ ਹੋ ਜੂਗੇ ਤੰਦਰੁਸਤ, ਮਲੱਪ ਕੱਢਤੇ ਸਾਰਿਆਂ ਨੇ। ਹਾਂਜੀ ਬਾਈ ਮਿੱਤਰੋ, ਬਸ ਹੋ ਗਿਆ ਪਲੱਗ ਕਸ ਤੇ ਹੋਲਡਰ ਲਾਤੇ ਆਪਾਂ ਨੇ। ਬਸ ਇਹ ਪਲੱਗ ਲਗਾ ਦੂੰਗੇ ਬੋਰਡ 'ਚ, ਬਸ ਕਰਕੇ ਦਿਖਾਉਂਦੇ ਆ ਤੁਹਾਨੂੰ। ਲਾਤੇ ਆ ਪਲੱਗ ਆਪਾਂ ਨੇ। ਮੇਨ ਆਪਾਂ ਨੂੰ ਬੋਰਡ ਲਾਣੇ ਦੀ ਔਖੀ ਦੀ, ਆਹ ਤਾਂ ਆਪਾਂ ਕਰ ਲੂੰਗੇ ਛੋਟਾ ਮੋਟਾ ਕੰਮ, ਕੋਈ ਚੱਕਰ ਹੀ ਨਹੀਂ ਇਹਦਾ ਤਾਂ। ਕਰਕੇ ਬਾਬੇ ਦਿਖਾਉਂਦੇ ਆ ਤੁਹਾਨੂੰ ਫਿਰ। ਬਸ ਹੋ ਚੱਲਿਆ ਇਹ, ਬੱਲਬ ਬਲ ਜਾਣਾ ਆਪਣਾ ਇੱਥੇ ਅੱਜ ਰਾਤ ਨੂੰ, ਬੱਲਬ ਬਾਲਦੇ ਕਰ ਦੇਣੇ ਆਪਾਂ ਨੇ ਖੁੱਡਿਆਂ 'ਚ ਦੋਨਾਂ 'ਚ।
ਹਾਂਜੀ ਬਾਈ ਮਿੱਤਰੋ, ਬਸ ਇੱਕ ਖੁੱਡੇ ਦੀ ਹੋ ਗਈ ਫਿਟਿੰਗ ਤੇ ਦੂਸਰੇ ਨੂੰ ਲੱਗਿਆ ਕਰਨ ਐਨ। ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰਲੇ ਖੁੱਡੇ ਦੀ ਹੋ ਗਈ ਹੈ, ਬਸ ਬੱਲਬ ਲਾਣੇ ਰਹਿ ਗਏ, ਉਹ ਵੀ ਲਾ ਦਾਂਗੇ ਸ਼ਾਮ ਨੂੰ। ਤੇ ਬਾਕੀ ਲੱਗੇ ਵੇ ਬਾਬੇ ਕਰਨ। ਬਾਈ ਇੱਕ ਸਾਈਡ ਦੀਆਂ ਤਾਰਾਂ ਪਾ ਕੇ ਕਰ ਦਈਏ ਡਨ ਕੰਪਲੀਟ ਕੰਮ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰਾ। ਤੇ ਹਾਂਜੀ ਲੋ ਬਾਈ ਮਿੱਤਰੋ, ਇਹਨਾਂ ਨੂੰ ਕਰਦੇ ਆ ਕਬੂਤਰਾਂ ਨੂੰ ਅੰਦਰ। ਖੁੱਡੇ ਕਰਤੇ ਜੀ ਆਪਾਂ ਨੇ ਸਾਫ਼ ਬਿਲਕੁਲ, ਨੀਚੇ ਵਾਲੇ ਜਾਲ, ਤੇ ਕਬੂਤਰਾਂ ਨੂੰ ਧੁੱਪ ਲੱਗ ਲਈ, ਅੱਜ ਬਹੁਤ ਸੋਹਣੀ ਧੁੱਪ ਨਿਕਲੀ ਵੀ ਤੀ। ਤੇ ਬਾਕੀ ਕਰਦੇ ਆ ਬਾਬੇ ਕਬੂਤਰਾਂ ਨੂੰ ਅੰਦਰ, ਇਹ ਪਏ ਆ ਜਾਲਾਂ 'ਚ, ਤੇ ਪਾਉਂਦੇ ਆ ਇਹਨਾਂ ਨੂੰ ਦਾਣੇ ਜੀ। ਕਰ ਦਈਏ ਸਾਰਿਆਂ ਨੂੰ ਇਹਨਾਂ ਨੂੰ ਅੰਦਰ। ਲੋ ਬਈ ਮਿੱਤਰੋ, ਕਰਤੇ ਆ kabootar ਅੰਦਰ ਜਾਲ 'ਚ, ਜਿਹੜੇ ਇਹ ਲਿਆਂਦੇ ਸੀ ਆਪਾਂ ਨੇ ਨਵੇਂ kabootar। ਬਾਕੀ ਇਹ ਬੈਠੇ ਆ ਜੀ, ਇਹ ਵੀ ਕਰਤੇ ਅੰਦਰ। ਤੇ ਹੁਣ ਚੱਲਦੇ ਆ ਜੀ ਬਾਬੇ ਆਪਾਂ ਉੱਪਰ, ਇਹਨਾਂ ਨੂੰ ਪਾਉਂਦੇ ਆ ਫਿਰ ਥੋੜੀ ਦੇਰ ਤੱਕ ਦਾਣੇ। ਪਹਿਲਾਂ ਉੱਪਰ ਵਾਲਿਆਂ ਨੂੰ ਪਾ ਦਈਏ ਤੇ ਜਾਲ ਰੱਖਦੇ ਆ, ਚੱਲਦੇ ਆ ਜੀ ਹੁਣ ਉੱਪਰ। ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਦਿਖਾਉਂਦੇ ਆ ਤੁਹਾਨੂੰ ਹੁਣ kabootar। ਬਾਪੇ ਪਾਉਂਦੇ ਆ ਇਹਨਾਂ ਨੂੰ ਦਾਣੇ। ਖੋਲ ਦਈਏ ਇੱਕ ਵਾਰ ਇਹ। ਲਓ ਜੀ, ਖੁੱਲ ਗਿਆ ਜਾਲ ਆਪਣਾ ਤੇ ਤਾਕੀ ਖੋਲਦੀ, ਕਬੂਤਰਾਂ ਨੂੰ ਕਰਦੀ ਅੰਦਰ ਬੰਦ। ਤੇ ਫਿਰ ਇਹ ਉਰੇ ਸਾਫ਼ ਕਰਦੇ ਆ, ਸੰਭਰਦੇ ਆ। ਤੇ ਲਓ ਜੀ, ਇਹ ਆਪਣਾ ਖੁੱਡਾ ਜੀ ਬਾਬਿਓ, ਤੇ ਇਹ ਲਾਤੇ ਜੀ ਹੋਲਡਰ, ਇਹ ਤਾਰ ਆ ਗਈ ਇੱਥੇ, ਤੇ ਨਾਲ ਵਾਲੇ ਖੁੱਡੇ 'ਚ ਵੀ ਲਾਤੇ ਆ, ਉੱਧਰ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਇਹ ਨਾਲ ਵਾਲਾ ਖੁੱਡਾ ਬਾਬੇ, ਉਹ ਲਾਤੇ ਇਹਦੇ 'ਚ ਵੀ ਹੋਲਡਰ ਬੱਲਬ ਤਾਰ ਪਾ ਕੇ, ਤੇ ਬੱਲਬ ਲਿਆਣ ਕੇ ਲਾ ਦਾਂਗੇ ਫਿੱਟ ਕਰਕੇ ਬਸ ਜੀ। ਤੇ ਲਾਉਂਦੇ ਆ ਬਸ kabootar ਕਰਦੇ ਬੰਦ। ਇਹਨਾਂ ਨੂੰ ਦਾਣੇ ਰੱਖ ਦਈਏ ਪਹਿਲਾਂ ਟਰੇ 'ਚ ਪਾ ਕੇ, ਖਾ ਲੂੰਗੇ ਦਾਣੇ ਆਪਣੇ। ਤੇ ਪਾਣੀ ਦਾ ਡਰਿੰਕਰ ਕੱਢ ਲੈਂਦੇ ਆਪਾਂ ਬਾਹਰ ਇਹਨਾਂ। ਆ ਲਓ ਜੀ, ਤੇ ਬਾਕੀ ਖਾਣ ਦੋ ਇਹਨਾਂ ਨੂੰ ਦਾਣੇ, ਫਿਰ ਇਹਨਾਂ ਪਾ ਦਈਏ ਟਰੇਆਂ 'ਚ ਇਹਨਾਂ ਹੀ ਦਾਣੇ। ਤੇ ਲਓ ਜੀ, ਪਾ ਦੇ ਬਾਬੇ ਇਹਨਾਂ ਨੂੰ ਦਾਣੇ, ਤੇ ਹੋ ਗਈ ਹੈ ਓਕੇ ਰਿਪੋਰਟ। ਇੱਧਰ ਪਾ ਤੇ ਤੇ ਇੱਧਰ ਵੀ ਰੱਖਦੇ ਆ। ਤਿੰਨ kabootar ਅੰਦਰ ਇਹ ਖਾਣ ਲੱਗੇ, ਬਾਕੀ ਇਹ ਵੜ ਜੂਗੇ ਅੰਦਰ ਤੇ ਫਿਰ ਖਾ ਲੂੰਗੇ। ਤੇ ਆਪਾਂ ਕਰਦੇ ਆ ਬਾਬੇ ਇੱਥੇ ਸਫਾਈ ਇਹਨਾਂ ਇਹਨਾਂ ਨੂੰ ਜਾਣ ਦੋ ਅੰਦਰ, ਖਾਣ ਦੋ ਦਾਣੇ। ਸਫਾਈ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਮਾਹੌਲ। ਲੋ ਬਈ ਮਿੱਤਰੋ, ਪਾਣੀ ਰੱਖਦੇ ਆ ਕਬੂਤਰਾਂ ਨੂੰ, ਤੇ ਆਹ ਕਰਤੇ ਆ ਆਪਾਂ ਨੇ ਸਾਰਾ ਸਾਫ਼ ਕੋਠਾ, ਬਿਲਕੁਲ ਐਨ ਸਾਫ਼ ਕਰਤੇ ਆ। ਪਾਣੀ ਰੱਖਦੇ ਆ ਇਹਨਾਂ ਨੂੰ ਵੀ, ਪੀ ਲੂੰਗੇ। ਤੇ ਬਾਕੀ ਬੱਲਬ ਕਰਦੇ ਆ ਫਿੱਟ ਬਾਬੇ, ਇਹਨਾਂ ਨੂੰ ਵੀ ਪਾਣੀ ਰੱਖ ਦਈਏ। ਬੈਠੇ ਆ ਝੋਟੇ ਆਪਣੇ।
ਆ ਤਾਕੀ ਇੱਧਰ ਤੋਂ ਧੁੱਪ ਆਉਂਦੀ ਸੀ। ਤੇ ਬਸ ਹੁਣ ਰੱਖਦੇ ਆ ਦੂਸਰੀ ਸਾਈਡ ਪਾਣੀ ਪੀਣ ਤੋਂ, ਇੰਨਾ ਇਹਨਾਂ ਨੂੰ ਹੋਣ ਦੋ ਸੈੱਟ। ਤੇ ਠੀਕ ਹੈ ਬਾਬੇ, ਬਾਅਦ ਨੀਚੇ ਹੀ ਪਾਉਂਦੇ ਆ ਦਾਣੇ, ਦੂਸਰੇ ਕਬੂਤਰਾਂ ਨੂੰ ਵੀ ਪਾਣੀ ਰੱਖ ਦਈਏ। ਆ ਵਿੱਚ ਇੱਕ ਦੋ kabootar ਪਰਲੀ ਸਾਈਡ ਦਾ ਇੱਧਰ ਵੜਿਆ ਵਾ, ਕੋਈ ਚੱਕਰ ਨਹੀਂ। ਖਾਣ ਦੋ ਹੀ ਇਹਨਾਂ ਨੂੰ ਦਾਣੇ, ਪਾਣੀ ਪੂਣੀ ਪੀ ਲੈਣ ਦੋ ਤੇ ਉਸ ਤੋਂ ਬਾਅਦ ਦੂਸਰੀ ਸਾਈਡ ਰੱਖ ਦਿੰਦੇ ਆ। ਜਿਹੜਾ ਜਦੋਂ ਪਾਣੀ ਇਹ ਮੁੱਕ ਜੂਗਾ, ਫਿਰ ਆਪਾਂ ਨਵਾਂ ਤਾਜ਼ਾ ਭਰ ਦਾਂਗੇ ਇਹਨਾਂ ਨੂੰ। ਇਹ ਕੱਲ੍ਹ ਵਾਲਾ ਹੀ ਹੈ, ਦਵਾਈ ਵਾਲਾ। ਐਨ kabootar ਆਪਣੇ ਇੱਕ ਵਾਰ ਸੈੱਟ ਹੋ ਜੂਗੇ। ਲੋ ਜੀ, ਪਾਣੀ ਇਹਨਾਂ ਨੇ ਪੀ ਲਿਆ, ਹੁਣ ਰੱਖ ਦਿੰਦੇ ਬਾਬੇ ਇੱਧਰ। ਲੋ ਜੀ, ਆ ਗਏ ਇਹ ਵੀ kabootar ਪੀਣ, ਕਬੂਤਰੀਆਂ ਤੇ ਬੱਚੇ ਪੀਣ ਦੋ ਹੀ ਇਹਨਾਂ ਨੂੰ। ਤੇ ਖੁੱਡਾ ਰੱਖਦੇ ਏਦਾਂ ਹੀ ਖੁੱਲਾ। ਤੇ ਚੱਲਦੇ ਆ ਬਾਬੇ ਹੁਣ ਨੀਚੇ, ਨੀਚੇ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ। ਤੇ ਹਾਂਜੀ, ਲੋ ਬਾਈ ਮਿੱਤਰੋ, ਪਹੁੰਚ ਗਏ ਨੀਚੇ ਤੇ ਖੋਲ ਕੇ ਜਿੰਦਾ ਰੱਖ ਦਈਏ ਪਹਿਲਾਂ ਇਹਨਾਂ ਨੂੰ ਪਾਣੀ। ਜਿਹਨੇ ਪਾਣੀ ਪੀਣਾ ਹੋਊਗਾ ਪਾਣੀ ਪੀ ਲੂੰਗੇ, ਜਿਹਨੇ ਦਾਣੇ ਖਾਣੇ ਹੋਊਗੇ ਉਹ ਦਾਣੇ ਖਾ ਲੂੰਗੇ। ਤੇ ਦਾਣੇ ਲਿਆਂਦੇ ਆਪਾਂ ਟਰੇ 'ਚ ਪਾ ਕੇ ਇਹਨਾਂ ਨੂੰ ਰੱਖ ਦਿੰਦੇ ਆ ਦੋਨੋਂ ਸਾਈਡ। ਤੇ ਬਾਕੀ ਪਹਿਲਾਂ ਇਹਨਾਂ ਨੂੰ ਪੀਣ ਤੋਂ ਪਾਣੀ, ਦਾਣੇ ਲਿਆਈਏ ਆਪਾਂ ਇਹਨਾਂ ਜੋਗੇ ਬਾਬਿਓ, ਪਾਉਂਦੇ ਆ ਫਿਰ ਦਾਣੇ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ ਇਹਨਾਂ ਨੂੰ ਤੇ ਲੱਗ ਗਏ ਆ ਖਾਣ। ਤੇ ਓਕੇ ਆ। ਬਾਕੀ ਇੱਧਰ ਵੀ ਪਾਤੇ, ਇਹ ਵੀ ਖਾਣ ਲੱਗ ਗਏ ਆ। ਤੇ ਹੁਣ ਚੱਲਦੇ ਆ ਬਾਬੇ ਆਪਾਂ ਦੁਕਾਨ ਤੇ, ਬੱਲਬ ਲਿਆਈਏ ਖੁੱਡਿਆਂ ਚ ਲਾਉਣ ਨੂੰ ਤੇ ਇੱਕ ਤਿਲ ਲੈ ਕੇ ਆਣੇ ਆ, ਠੰਡ ਹੋਈ ਵੀ ਹੈ ਕਿਉਂਕਿ। ਕਿਲੋ ਕੁ ਤਿਲ ਪਾ ਦਈਏ ਕਬੂਤਰਾਂ ਨੂੰ ਆ ਪੰਦਰਾਂ ਕੁ ਦਿਨ। ਤੇ ਲਿਆਈਏ ਬਾਬੇ ਸਮਾਨ, ਚੱਲਦੇ ਆ ਹੁਣ ਦੁਕਾਨ ਤੇ। ਤੇ ਹਾਂਜੀ, ਲੋ ਬਾਈ ਮਿੱਤਰੋ, ਲਿਆਂਦੇ ਆਪਾਂ ਨੇ ਕਬੂਤਰਾਂ ਲਈ ਤਿਲ। ਬਡੇਲੀ ਆਏ ਏਦਾਂ ਇੱਕ ਮੁੱਠੀ ਭਰ ਕੇ ਪਾ ਦੇ ਕਰਾਂਗੇ ਸਾਰੇ ਕਬੂਤਰਾਂ ਨੂੰ ਤੇ ਇਹਨੂੰ ਰੱਖ ਦਿੰਦੇ ਆ ਹੁਣ। ਫਿਰ ਚੱਲਦੇ ਆ ਜੀ ਉੱਪਰ, ਕਬੂਤਰਾਂ ਨੂੰ ਪਾਈਏ ਦਾਣੇ। ਤੇ ਹਾਂਜੀ, ਲੋ ਬਾਈ ਮਿੱਤਰੋ, ਲੈ ਲਿਆ ਆਪਾਂ ਨੇ ਖੁੱਡਿਆਂ ਚ ਲਾਉਣ ਲਈ ਬੱਲਬ, ਬੱਲਬ ਲੈ ਲਿਆ ਆਪਾਂ ਨੇ ਤੇ ਨਾਲ ਲੈ ਲਈ ਹੈ ਕਣਕ ਕੱਲੀ ਕਬੂਤਰਾਂ ਨੂੰ ਪਾਉਣ ਲਈ। ਜੇ ਖਾ ਗਏ ਹੋਏ ਪਾ ਦਾਂਗੇ ਕਬੂਤਰਾਂ ਨੂੰ ਕਣਕ। ਲੋ ਜੀ, ਇੱਕ ਬੱਲਬ ਚੱਕਦੇ ਆ ਸਭ ਤੋਂ ਪਹਿਲਾਂ, ਇੱਕ ਲਾ ਦਿੰਦੇ ਆ ਹੋਲਡਰ 'ਚ ਤੇ ਦਾਣੇ ਖਾ ਲਏ ਇਹਨਾਂ ਨੂੰ, ਦਾਣੇ ਹੋਰ ਪਾ ਦਾਂਗੇ। ਤੇ ਆਹ ਲਓ ਬਾਬਿਓ, ਇਹ ਲੋ ਜੀ, ਬੱਲਬ ਹੋ ਗਿਆ ਆਪਣਾ ਫਿੱਟ। ਤੇ ਲੋ ਜੀ, ਕਰੋ ਗੱਲ ਓਕੇ ਬਾਬਿਓ। ਤੇ ਆਹ ਦੂਜੀ ਸੁੱਚ ਕਰਤੀ ਔਨ ਦੂਸਰੇ ਖੁੱਡੇ ਦੇ ਬੱਲਬ ਲਈ। ਦੂਸਰਾ ਬੱਲਬ ਚੱਕਿਆ ਤੇ ਲਾ ਦਿੰਦੇ ਆ ਇੱਧਰ। ਇਹ ਲੋ ਜੀ, ਇਹ ਲਾ ਦਿੰਦੇ ਆ ਇੱਥੇ।
ਆ ਲਓ ਜੀ, ਐਦਾਂ। ਲਓ ਜੀ, ਇਹ ਬੱਲਬ ਲੱਗ ਗਿਆ ਇੱਥੇ। ਠੀਕ ਹੈ ਬਾਬਿਓ। ਤੇ ਬਸ ਦਾਣੇ ਇਹਨਾਂ ਨੂੰ ਹੋਰ ਪਾ ਦਿੰਦੇ ਆ। ਪਾਣੀ ਇਹਨਾਂ ਦਾ ਗਿਆ ਮੁੱਕ, ਪਾਣੀ ਵੀ ਹੋਰ ਪਾ ਦਿੰਦੇ ਆ। ਇਹ ਪਾਣੀ ਡੋਲ ਕੇ ਧੋ ਕੇ ਸਾਫ ਸੁਥਰਾ ਭਰ ਦਾਂਗੇ ਤੇ ਦਾਣੇ ਇਹਨਾਂ ਨੂੰ ਹੋਰ ਪਾ ਦਈਏ। ਤੇ ਬਾਕੀ ਕੰਮ ਡਨ ਹੈ ਜੀ, ਦਾਣੇ ਪਾਤੇ ਐ, ਇੱਧਰ ਵੀ ਪਾਤੇ ਐ, ਬੱਲਬ ਫਿੱਟ ਹੋ ਗਏ। ਅੱਜ ਆਪਾਂ ਨੇ ਸਾਰੀ ਫਿਟਿੰਗ ਕਰਤੀ ਖੁੱਡੇ ਦੀ। ਆ ਦੇਖੋ, ਬੋਰਡ ਬੂਡ ਲਾਤੇ ਆ ਸਾਰੇ, ਓਕੇ। ਬਾਕੀ ਬਾਬੇ ਤੇ ਠੀਕ ਹੈ ਜੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਮਿਲਦੇ ਹਾਂ ਜੀ ਬਾਬੇ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਹੋਰ ਵੀ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ subscribe. ਓਕੇ ਜੀ।